ਵੇ ਤੂੰ ਉੱਠ ਕੇ ਰਾਤ ਫਿਰਨੀ ਦੁਨੀਆ ਗਲੀ ਆ ਮੇਰੇ। ਵੇ ਉੱਠ ਕੇ, ਤੂੰ ਕਿਉਂ ਪੈਸੇ ਖਾਈ ਗਈ ਲੋਕਾਂ ਦੇ ਲੁੱਟ ਲੁੱਟ ਕੇ? ਹਾਏ, ਤੂੰ ਪੈਸੇ ਕਿਉਂ ਖਾ ਗਈ ਆ? ਕੀ ਜਲੂਸ ਕੱਢੀ ਜਾਂਦੀ ਆ ਮੈਡਮ ਤੇਰਾ?
ਸ਼ਹੀਦ ਬਾਬਾ ਦੀਪ ਸਿੰਘ ਜੀ ਸਿਵਲ ਹਸਪਤਾਲ ਤਲਵੰਡੀ ਸਾਬੋ ਪਹੁੰਚੇ ਹਾਂ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸ਼ਹੀਦ ਬਾਬਾ ਦੀਪ ਸਿੰਘ ਜੀ ਸਿਵਲ ਹਸਪਤਾਲ ਤਲਵੰਡੀ ਸਾਬੋ ਦੀ ਐਸਐਮਓ ਦੀ ਅੱਜ ਵਿਦਾਇਗੀ ਪਾਰਟੀ ਸੀ, ਪਰ ਵਿਦਾਇਗੀ ਪਾਰਟੀ ਤੇ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਨੇ, ਧਰਨਾ ਦਿੱਤਾ ਗਿਆ, ਰੋਸ ਪ੍ਰਦਰਸ਼ਨ ਕੀਤਾ ਗਿਆਗਾ। ਕੀ ਕਾਰਨ ਹੈ? ਭ੍ਰਿਸ਼ਟ ਐਸਐਮਓ ਤਲਵੰਡੀ ਸਾਬੋ ਮੁਰਦਾਬਾਦ ਦੇ ਨਾਅਰੇ ਲੱਗੇ ਨੇ, ਰੋਸ ਪ੍ਰਦਰਸ਼ਨ ਕੀਤਾ ਗਿਆ, ਚੌਂਕ ਦੇ ਵਿੱਚ ਉਹਨਾਂ ਦੀ ਅਰਥੀ ਫੂਕੀ ਗਈ ਹੈ। ਆਖਰਕਾਰ ਕੀ ਕਾਰਨ ਹੈ ਉਹਨਾਂ ਦੀ ਵਿਦਾਇਗੀ ਪਾਰਟੀ ਤੇ ਇਸ ਪ੍ਰਦਰਸ਼ਨ ਕਰਨ ਦਾ ਕੀ ਕਾਰਨ ਰਿਹਾ? ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਸਾਬੋ ਮੁਰਦਾਬਾਦ! ਸਿਹਤ ਮੰਤਰੀ ਮੁਰਦਾਬਾਦ! ਸਿਵਲ ਸਰਜਨ ਬਠਿੰਡਾ ਮੁਰਦਾਬਾਦ! ਭ੍ਰਿਸ਼ਟ ਐਸਐਮਓ ਤਲਵੰਡੀ ਸਾਬੋ ਮੁਰਦਾਬਾਦ!
ਕਾਲੀਆਂ ਝੰਡੀਆਂ ਦਿਖਾ ਕੇ ਕੀ ਕਰਨਾ ਹੈ? ਉਹ ਘਰੇ ਬੈਠੀ ਹੋਊਗੀ, ਪਰ ਜਿੱਦਣ ਤੋਂ ਇਸ ਕਾਲੀਆਂ ਝੰਡੀਆਂ ਦਾ ਐਲਾਨ ਹੋਇਆ ਹੈ, ਪੁੱਛ ਕੇ ਦੇਖ ਲਿਓ, ਐਲਪ੍ਰੈਕਸ ਤੋਂ ਬਿਨਾਂ ਸੌਂਦੀ ਨਹੀਂ ਹੋਣੀ। ਤੇ ਆਉਣ ਵਾਲਾ ਜਿਹੜਾ ਐਸਐਮਓ ਆ, ਉਹ ਵੀ ਇਹ ਕਹਿੰਦਾ ਹੋਊਗਾ ਕਿ ਮੈਨੂੰ ਕਿਸੇ ਹੋਰ ਥਾਂ ਤੇ ਲਾ ਦਿਓ, ਮੈਨੂੰ ਉੱਥੇ ਨਾ ਤੋਰਿਓ, ਕਿਉਂਕਿ ਉੱਥੋਂ ਦੇ ਲੋਕ ਦੇ ਜਿਹੜੇ ਲੜਨ ਵਾਲੇ ਲੋਕ ਨੇਗੇ, ਉਹਦੀ ਕੁਰਸੀ ਪਹਿਲਾਂ ਹੀ ਤਪਦੀ ਹੋਊਗੀ। ਆ ਅੰਗਿਆਰ ਜਿਹੜੇ ਤੁਸੀਂ ਰੱਖ ਕੇ ਚੱਲੇ ਹੋ, ਉਹਦੀ ਕੁਰਸੀ ਤੇ ਬੈਠਣ ਲੱਗਿਆ 100 ਵਾਰੀ ਸੋਚੂਗਾ। ਆ ਜਿਹੜੀ ਵਿਚਾਰਧਾਰਾ ਤੁਸੀਂ ਛੱਡ ਕੇ ਚੱਲੇ ਹੋ, ਇਸ ਵਿਚਾਰਧਾਰਾ ਨੂੰ ਲਾਜ਼ਮੀ ਤੌਰ ਤੇ ਜਿਹੜਾ ਨਵਾਂ ਮੁਲਾਜ਼ਮ ਆਊਗਾ, ਜਿਹੜਾ ਕੋਈ ਨਵਾਂ ਅਧਿਕਾਰੀ ਆਊਗਾ, ਉਹਨੂੰ ਸੋਚ ਕੇ ਤੁਰੂਗਾ ਕਿ ਮੈਂ ਜੇ ਇੱਥੇ ਕੋਈ ਗਲਤ ਕਦਮ ਪੱਟ ਲਿਆ ਤਾਂ ਇੱਥੋਂ ਦੇ ਲੋਕ ਜਿਹੜੇ ਹੈਗੇ ਆ, ਆਹ ਰਾਹ ਵੀ ਅਖਤਿਆਰ ਕਰਦੇ ਆ।
ਜੀ, ਕੀ ਨਾਮ ਆ ਤੁਹਾਡਾ? ਕੀ ਕਾਲੀਆਂ ਝੰਡੀਆਂ ਹਸਪਤਾਲ ਦੇ ਵਿੱਚ ਕੀ ਕੀ ਮਸਲਾ ਹੈ?
ਮੇਰਾ ਨਾਮ ਗਗਨਦੀਪ ਹੈ ਜੀ, ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦਾ ਮੈਂ ਸੂਬਾ ਪ੍ਰਧਾਨ ਹਾਂ। ਅੱਜ ਦਾ ਜਿਹੜਾ ਮਸਲਾ, ਇਹ ਵੇਖਣ ਨੂੰ ਭਾਵੇਂ ਇਹ ਅੱਜ ਦਾ ਲੱਗਦਾ, ਪਰ ਇਹ ਪਿਛਲੇ 1.5 ਸਾਲ ਤੋਂ ਜਾਣੀ ਇਹ ਮਸਲਾ ਉੱਭਰਿਆ ਹੋਇਆ। ਇੱਥੋਂ ਦੇ 7-8 ਪਰਿਵਾਰ ਜਿਹੜੇ ਜਿਨ੍ਹਾਂ ਨੇ ਮਤਲਬ ਰਿਸ਼ਵਤ ਦੇ ਕੇ ਆਪਰੇਸ਼ਨ ਕਰਵਾਏ ਸੀ, ਉਹ ਇਸ ਐਸਐਮਓ ਤੋਂ ਪੀੜਤ ਸੀ। ਉਹਨਾਂ ਨੇ ਸਾਡੀ ਜਥੇਬੰਦੀ ਦੇ ਨਾਲ ਸੰਪਰਕ ਕੀਤਾ ਵੀ ਤੁਹਾਡੀ ਜਿਹੜੀ ਐਸਐਮਓ ਆ, ਉਹ ਲਗਾਤਾਰ ਲੋਕਾਂ ਨੂੰ ਲੁੱਟ ਖਸੁੱਟ ਕਰ ਰਹੀ ਆ। ਆਪਰੇਸ਼ਨ ਜਿਹੜਾ ਕਰਨਾ ਉਹਦੀ ਡਿਊਟੀ ਬਣਦਾ, ਸਰਕਾਰੀ ਡਿਊਟੀ, ਉਸ ਡਿਊਟੀ ਨੂੰ ਬਜਾਉਣ ਦੀ ਬਜਾਏ ਉਹ ਉੱਥੇ ਪੈਸੇ ਲੈ ਕੇ ਆਪਰੇਸ਼ਨ ਕਰ ਰਹੀ ਆ, ਜਿਹਦਾ ਕਰਕੇ ਜਾਣੀ ਦੀ ਬਹੁਤ ਸਾਰੇ ਲੋਕ ਜਿਹੜੇ ਆ ਉਹ ਪਰੇਸ਼ਾਨ ਆ। ਬਹੁਤ ਸਾਰੇ ਲੋਕਾਂ ਨੂੰ ਜਾਣੀ ਆਪਦੇ ਮਤਲਬ ਬੱਕਰੀਆਂ ਵੇਚਣੀਆਂ ਪਈਆਂ, ਬਹੁਤ ਸਾਰੇ ਲੋਕਾਂ ਨੂੰ ਆਪਦਾ ਰੁਜ਼ਗਾਰ ਦੇ ਲਈ ਜਿਹੜੀ ਰੇਹੜੀ ਸੀ ਉਹਨਾਂ ਕੋਲੇ ਸਬਜ਼ੀ ਵੇਚਣ ਵਾਲੀ, ਉਹ ਵੇਚਣੀ ਪਈ, ਜਾਣੀ ਉਹ ਬਹੁਤ ਪੀੜਤ ਸੀ। ਉਹ ਜਦੋਂ ਸਾਡੇ ਕੋਲ ਆਏ ਤਾਂ ਅਸੀਂ ਇਹ ਫੈਸਲਾ ਕੀਤਾ ਵੀ ਯਾਰ ਇਹ ਜਿਹੜੀ ਗੱਲ ਗਲਤ ਆ।
ਇਸ ਕਰਕੇ ਅਸੀਂ ਇਸ ਗਲਤ ਵਰਤਾਰੇ ਦੇ ਖਿਲਾਫ ਲਗਾਤਾਰ ਮਤਲਬ ਸੰਘਰਸ਼ ਕੀਤਾ। ਉਹਦੀ ਪਹਿਲੀ ਕੜੀ ਵਜੋਂ ਅਸੀਂ ਸਿਵਲ ਸਰਜਨ ਨੂੰ ਵੀ ਮਿਲੇ, ਇੱਥੋਂ ਦੇ ਜਿਹੜੇ ਐਮਐਲਏ ਆ ਉਹਨਾਂ ਨੂੰ ਵੀ ਮਿਲੇ, ਇੱਥੇ ਜਿਹੜੇ ਐਸਡੀਐਮ ਸੀ ਉਹਨਾਂ ਨੂੰ ਵੀ ਮਿਲੇ, ਇੱਥੋਂ ਦੇ ਜਾਣੀ ਜਿਹੜਾ ਸਿਹਤ ਮੰਤਰੀ ਸੀ ਬਠਿੰਡੇ ਸਿਵਲ ਹਸਪਤਾਲ ਦਾ ਦੌਰਾ ਕਰਨ ਆਇਆ ਸੀ, ਉਹਨੂੰ ਵੀ ਇਸ ਸਮੱਸਿਆ ਤੋਂ ਜਾਣੂ ਕਰਾਇਆ, ਪਰ ਕਿਸੇ ਨੇ ਕੋਈ ਹੱਲ ਨਾ ਕੀਤਾ। ਉਸ ਤੋਂ ਬਾਅਦ ਲਗਾਤਾਰ ਸੰਘਰਸ਼ ਚੱਲਿਆ ਤੇ ਸੰਘਰਸ਼ ਤੋਂ ਬਾਅਦ ਇੱਕ ਸਾਰੀਆਂ ਜਥੇਬੰਦੀਆਂ ਦਾ ਡੈਪੂਟੇਸ਼ਨ ਜਿਹੜਾ ਸੀ ਉਹ ਡੀਸੀ ਬਠਿੰਡਾ ਨੂੰ ਮਿਲਿਆ। ਡੀਸੀ ਬਠਿੰਡਾ ਦਾ ਜੋ ਉਸ ਵਕਤ ਰਵੱਈਆ ਸੀ ਉਹ ਬਹੁਤ ਗੈਰ ਜ਼ਿੰਮੇਵਾਰਾਨਾ ਔਰ ਨਿੰਦਣਯੋਗ ਸੀ। ਉਹਨਾਂ ਦਾ ਰਵੱਈਆ ਇਹ ਸੀ, ਸਾਨੂੰ ਮਤਲਬ ਉਹਨਾਂ ਨੇ ਚਿੱਟੇ ਤੇ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਬਈ ਯਾਰ ਰਿਸ਼ਵਤਖੋਰੀ ਤਾਂ ਹਰ ਇੱਕ ਥਾਂ ਦੇ ਉੱਤੇ ਹੋਈ ਖੜੀ ਆ, ਤੁਹਾਡੇ ਤਾਂ ਬਹੁਤ ਵੱਡੀ ਪੱਧਰ ਤੇ ਰਿਸ਼ਵਤਖੋਰੀ ਆ, ਇਹਦਾ ਮਤਲਬ ਮੈਂ ਤਾਂ ਫਿਰ ਬਿਲਡਿੰਗ ਹੀ ਸਿੱਟ ਲੂੰਗਾ ਇਸ ਤਰ੍ਹਾਂ ਤਾਂ ਕਿਹਦੇ ਕਿਹਦੇ ਤੇ ਕਾਰਵਾਈ ਕਰੂੰ। ਜਾਣੀ ਉਹਦੇ ਤੋਂ ਸਾਫ਼ ਗੱਲ ਲੱਗਦੀ ਸੀ ਵੀ ਮੈਂ ਕਾਰਵਾਈ ਕਰਨ ਤੋਂ ਰੋਕਿਆ ਹੋਇਆ, ਇਸ ਕਰਕੇ ਬਈ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਣੀ। ਜਾਣੀ ਜਥੇਬੰਦੀਆਂ ਇਹ ਮਹਿਸੂਸ ਕਰਦੀਆਂ ਸੀ ਉਸ ਮੌਕੇ ਤੇ ਵੀ ਜਿਹੜਾ ਮਤਲਬ ਇੱਕ ਪ੍ਰਸ਼ਾਸਨਿਕ ਅਧਿਕਾਰੀ ਜਿਹਨੂੰ ਸਾਰੇ ਜ਼ਿਲ੍ਹੇ ਦਾ ਸਿਸਟਮ ਜਿਹੜਾ ਜਿਹਦੇ ਕੰਟਰੋਲ 'ਚ ਹੈ, ਉਹ ਇਹ ਗੱਲ ਕਹਿ ਰਿਹਾ ਵੀ ਯਾਰ ਮੇਰੀ ਮਰਜ਼ੀ ਹੈ ਮੈਂ ਜੋ ਕਰਾਂ ਜੋ ਨਾ ਕਰਾਂ, ਜਾਂ ਮੇਰੀ ਮਰਜ਼ੀ ਹੈ ਵੀ ਮੈਂ ਰਿਸ਼ਵਤਖੋਰੀ ਨੂੰ ਵਾਲੇ ਜਿਹੜੇ ਅਫਸਰ ਨੇ ਉਹਨਾਂ ਨੂੰ ਰੋਕਾਂ ਜਾਂ ਨਾ ਰੋਕਾਂ। ਇਹ ਬਹੁਤ ਗੈਰ ਜ਼ਿੰਮੇਵਾਰੀ ਵਾਲਾ ਔਰ ਨਿੰਦਣਯੋਗ ਵਤੀਰਾ ਸੀ। ਉਸ ਕਰਕੇ ਜਥੇਬੰਦੀਆਂ ਲਗਾਤਾਰ ਇਹ ਮਤਲਬ ਇਸ ਦੇ ਉੱਤੇ ਲੜਦੀਆਂ ਵੀ ਆਈਆਂ ਔਰ ਇਸ ਜਥੇਬੰਦੀਆਂ ਵੱਲੋਂ ਇਹ ਵੀ ਫੈਸਲਾ ਕੀਤਾ ਵੀ ਇਸ ਨੂੰ ਅੰਤਮ ਪੜਾਅ ਤੱਕ ਜਿਹੜੀ ਹੈ ਲੜਾਈ ਲੜੀ ਜਾਊਗੀ। ਔਰ ਉਸ ਅੰਤਮ ਪੜਾਅ ਦੇ ਉੱਤੇ ਅੱਜ ਜਦੋਂ ਜਾਣੀ ਇੱਥੋਂ ਦੀ ਐਸਐਮਓ ਵਿਦਾਇਗੀ ਪਾਰਟੀ ਲੈ ਰਹੀ ਆ, ਜਾਣੀ ਪਾਰਟੀ ਤਾਂ ਕੀ ਕਰਨੀ ਸੀ, ਅੱਜ ਦਰੀਆਂ ਤੇ ਲੋਕ ਬੈਠ ਕੇ ਜਿਹੜੇ ਆ ਉਹ ਲਗਾਤਾਰ ਕਾਲੀਆਂ ਝੰਡੀਆਂ ਨਾਲ ਪ੍ਰਦਰਸ਼ਨ ਕਰ ਰਹੇ ਆ। ਉਹਦੇ ਕੀਤੇ ਹੋਏ ਕਾਲੇ ਕਾਰਨਾਮਿਆਂ ਨੂੰ ਇੱਥੇ ਮਾਈਕ ਦੇ ਉੱਤੋਂ ਬੋਲਿਆ ਜਾ ਰਿਹਾ ਔਰ ਲੋਕਾਂ ਨੂੰ ਦੱਸਿਆ ਜਾ ਰਿਹਾ ਵੀ ਆਹ ਜਿਹੜਾ ਹਸਪਤਾਲ ਹੈ ਇਹ ਰਿਸ਼ਵਤਖੋਰੀ ਦਾ ਅੱਡਾ ਬਣਿਆ ਹੋਇਆ ਸੀ। ਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਵੀ ਆਉਣ ਵਾਲੇ ਸਮੇਂ 'ਚ ਵੀ ਜੇ ਕਿਤੇ ਕੋਈ ਇੱਥੇ ਰਿਸ਼ਵਤਖੋਰੀ ਕਰੂਗਾ ਤੇ ਉਹਦੇ ਖਿਲਾਫ ਵੀ ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ ਉਹ ਲਗਾਤਾਰ ਉਲੀਕੇ ਜਾਣਗੇ। ਜਾਣੀ ਦੀ ਅਸਲ ਵਿੱਚ ਗੱਲ ਜਿਹੜੀ ਹੈ ਸਾਡੇ ਜਥੇਬੰਦੀਆਂ ਵੱਲੋਂ ਇਹ ਸਮਝੀ ਤੇ ਸੋਚੀ ਗਈ ਆ ਵੀ ਅਸੀਂ ਬਾਬੇ ਨਾਨਕ ਦੇ ਵਾਰਸ ਹਾਂ, ਅਸੀਂ ਬਾਬੇ ਨਾਨਕ ਨੂੰ ਮੰਨਣ ਵਾਲੇ ਲੋਕ ਆ। ਤੇ ਜਦੋਂ ਬਾਬਾ ਨਾਨਕ ਫਿਰ ਇਹ ਗੱਲ ਕਹਿੰਦਾ ਵੀ ਮਲਕ ਭਾਗੋਆਂ ਤੇ ਲਾਲੋਆਂ ਦੇ ਵਿੱਚੋਂ ਤੁਹਾਨੂੰ ਇੱਕ ਨੂੰ ਚੁਣਨਾ ਪਊ, ਤੇ ਫਿਰ ਲਾਜ਼ਮੀ ਤੌਰ ਤੇ ਸਾਡੀ ਜਥੇਬੰਦਕ ਸੋਚ ਸਮਝ ਦਾ ਇਹ ਫੈਸਲਾ ਸੀ ਵੀ ਯਾਰ ਜਿਹੜੇ ਲੁੱਟਣ ਵਾਲੇ ਆ ਉਹਨਾਂ ਦੇ ਨਾਲ ਖੜਨਾ ਸਾਨੂੰ ਬਾਬੇ ਨਾਨਕ ਨੇ ਨਹੀਂ ਸਿਖਾਇਆ। ਸਾਨੂੰ ਤਾਂ ਫਿਰ ਜਿਹੜਾ ਹੈਗਾ ਇੱਥੇ ਜਿਹੜੇ ਲੁੱਟੇ ਜਾ ਰਹੇ ਲੋਕ ਆ, ਜਿਹੜਾ ਕਿਰਤੀ ਵਰਗ ਆ, ਉਹਨਾਂ ਦੇ ਨਾਲ ਖੜਨਾ ਪਊ। ਬੇਸ਼ੱਕ ਇਹਨਾਂ ਦੇ ਵਿੱਚ ਮੁਲਾਜ਼ਮਾਂ ਦੀ ਕੋਈ ਮੰਗ ਨਹੀਂ ਸੀ, ਮੁਲਾਜ਼ਮਾਂ ਦੀ ਕਿਸੇ ਕਿਸਮ ਦੀ ਕੋਈ ਮੰਗ ਨਹੀਂ ਸੀ, ਪਰ ਇਸ ਹਸਪਤਾਲ ਨੂੰ ਬਚਾਉਣ ਵਾਸਤੇ ਜਿਹੜਾ 72 ਪਿੰਡਾਂ ਨੂੰ ਆਪਦੀਆਂ ਸੇਵਾਵਾਂ ਦਿੰਦਾ, ਉਹਨੂੰ ਬਚਾਉਣ ਵਾਸਤੇ ਜ਼ਰੂਰੀ ਸੀ, ਸਾਡੇ ਵਾਸਤੇ ਬੇਹੱਦ ਜ਼ਰੂਰੀ ਸੀ ਕਿ ਕਿਰਤੀਆਂ ਦੇ ਨਾਲ ਖੜਿਆ ਜਾਵੇ ਤੇ ਜਿਹੜਾ ਰਿਸ਼ਵਤਖੋਰ ਕਰਨ ਵਾਲੇ ਜਿਹੜੇ ਕੋਈ ਵੀ ਬੇਸ਼ੱਕ ਉਹ ਕਰਮਚਾਰੀ ਸੀ, ਬੇਸ਼ੱਕ ਉਹ ਅਧਿਕਾਰੀ ਸੀ, ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰੀ ਜਾਵੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰਪਾਲ ਕੌਰ ਹੈ। ਮੈਂ ਮਲਟੀਪਰਪਜ਼ ਹੈਲਥ EMPLOYEE union ਦੀ ਵਿੱਤ ਸਕੱਤਰ ਪੰਜਾਬ ਹੈ। ਤੇ ਪਰ ਅੱਜ ਜਿਹੜਾ ਇਹ ਧਰਨਾ ਹੈ, ਇਹ ਅਸੀਂ ਕਿਉਂ ਦਿੱਤਾ? ਅੱਜ ਨਹੀਂ ਦਿੱਤਾ, ਇਹ ਪੂਰੇ 1.5 ਸਾਲ ਤੋਂ ਹੀ ਚੱਲ ਰਿਹਾ ਹੈ, ਕਿਉਂਕਿ ਇੱਥੋਂ ਦੀ ਜਿਹੜੀ ਐਸਐਮਓ ਹੈ, ਉਹ ਆਪਰੇਸ਼ਨਾਂ ਦੀ ਮਾਹਰ ਸੀਗੀ ਤੇ ਉਹ ਆਪਰੇਸ਼ਨਾਂ ਦੇ ਬਦਲੇ ਆਮ ਲੋਕਾਂ ਤੋਂ ਪੈਸੇ ਲੈ ਕੇ ਆਪਰੇਸ਼ਨ ਕਰਦੀ ਸੀ। ਪਰ ਜਦੋਂ ਸਾਨੂੰ ਲੋਕਾਂ ਨੇ ਸਾਡੇ ਤੱਕ ਪਹੁੰਚ ਕੀਤੀ, ਅਸੀਂ ਇਸ ਚੀਜ਼ ਨੂੰ ਗੰਭੀਰਤਾ ਨਾਲ ਲਿਆ। ਉਹਨਾਂ ਲੋਕਾਂ ਤੋਂ ਐਫੀਡੈਵਿਟ ਲੈ ਕੇ ਸਾਥੋਂ ਪੈਸੇ ਲਏ ਗਏ ਆਪਰੇਸ਼ਨਾਂ ਦੇ ਬਦਲੇ। ਇਸ ਕਰਕੇ ਜਿਹੜੀ ਸਾਡੀ ਇਹ ਮੰਗ ਹੈ, ਅਸੀਂ ਸਿਹਤ ਮੰਤਰੀ, ਸਿਵਲ ਸਰਜਨ, ਐਮਐਲਏ ਸਾਰਿਆਂ ਤੱਕ ਪਹੁੰਚਾਈ ਕਿ ਇੱਥੋਂ ਦੀ ਜਿਹੜੀ ਕਰਪਟ ਐਸਐਮਓ ਹੈ, ਉਹ ਹਸਪਤਾਲ ਨੂੰ ਢਾਉਣ ਤੇ ਤੁਲੀ ਹੋਈ ਹੈ ਤੇ ਆਮ ਲੋਕਾਂ ਦੀ ਲੁੱਟ ਕਰ ਰਹੀ ਹੈ। ਆਉਣ ਵਾਲੇ ਜਿਹੜੇ ਇੱਥੋਂ ਦੇ ਐਸਐਮਓ ਹੈ ਜਾਂ ਇੱਥੋਂ ਦਾ ਅਫਸਰਸ਼ਾਹੀ ਹੈ ਜਿਹੜੀ, ਉਹਨਾਂ ਨੂੰ ਸੁਚੇਤ ਹੋ ਜਾਣ ਕਿ ਜੇਕਰ ਇਹੋ ਜਿਹਾ ਮੌਕਾ ਕਿਸੇ ਨੂੰ ਅਸੀਂ ਦੇਵਾਂਗੇ ਤਾਂ ਇਹੀ ਅਸੀਂ ਪ੍ਰੋਗਰਾਮ ਭ੍ਰਿਸ਼ਟਾਚਾਰ ਦੇ ਵਿਰੁੱਧ ਲੜਦੇ ਰਹਾਂਗੇ।
ਕਾਮਰੇਡ ਮੱਖਣ ਸਿੰਘ ਗੁਰੂਸਰ। ਅੱਜ ਜਿਹੜਾ ਧਰਨਾ ਸੀਗਾ ਐਸਐਮਓ ਦਰਸ਼ਨ ਕੌਰ ਦੇ ਖਿਲਾਫ ਕਰਪਸ਼ਨ ਦੇ ਮਾਮਲੇ 'ਚ, ਪੰਜਾਬ ਸਰਕਾਰ ਦੀ ਜਿਹੜੀਆਂ ਨੀਤੀਆਂ ਦਾ, ਲੋਕਾਂ ਦੀ ਲਗਾਤਾਰ ਆਪਰੇਸ਼ਨਾਂ ਦੇ ਨਾਂ ਥੱਲੇ ਲੁੱਟ ਕਰਦੀ ਦਰਸ਼ਨ ਕੌਰ, ਜਿਹੜੀ ਆਪਰੇਸ਼ਨਾਂ ਦੀ ਮਾਹਰ ਸੀ, ਉਹਦਾ ਅੱਜ ਵਿਦਾਇਗੀ ਰਿਟਾਇਰਮੈਂਟ ਪਾਰਟੀ ਦਾ ਦਿਨ ਰੱਖਿਆ ਹੋਇਆ ਸੀ ਤੇ ਵੱਖ-ਵੱਖ ਜਥੇਬੰਦੀਆਂ ਨੇ ਆਪਣੀ ਏਕਤਾ ਕਰਦੇ ਹੋਏ ਕਰਪਸ਼ਨ ਦੇ ਖਿਲਾਫ ਪੰਜਾਬ ਸਰਕਾਰ ਦੀ ਉੱਚ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ, ਜਿਹਦੇ ਕਰਕੇ ਲੋਕਾਂ ਦੀ ਲੁੱਟ ਹੁੰਦੀ ਰਹੀ ਹੈ ਤੇ ਹਸਪਤਾਲਾਂ ਦਾ ਜਿਹੜਾ ਪ੍ਰਬੰਧ ਹੈ, ਉਹ ਪ੍ਰਾਈਵੇਟ ਹਸਪਤਾਲਾਂ ਦੇ ਅੰਦਰ ਲੋਕਾਂ ਦੀ ਲੁੱਟ ਹੋ ਰਹੀ ਹੈ ਤੇ ਇਸ ਸਰਕਾਰੀ ਹਸਪਤਾਲ ਦੇ ਅੰਦਰ ਉਹ ਪ੍ਰਾਈਵੇਟ ਹਸਪਤਾਲਾਂ ਨੂੰ ਦੇ ਜਾਣ ਵਾਲੇ ਮਰੀਜ਼ ਆਪਣੀ ਲੁੱਟ ਕਰਵਾ ਰਹੇ ਆ। ਸਰਕਾਰੀ ਦੇ ਅੰਦਰ ਕੋਈ ਪ੍ਰਬੰਧ ਨਹੀਂ। ਇਹ ਪੰਜਾਬ ਸਰਕਾਰ ਦੀ, ਭਗਵੰਤ ਮਾਨ ਦੀ, ਕੇਜਰੀਵਾਲ ਦੀਆਂ ਨੀਤੀਆਂ ਦਾ ਬਹੁਤ ਵੱਡਾ ਦਿਵਾਲਾ ਨਿਕਲਿਆ ਹੋਇਆ ਹੈ, ਜਿਹੜੇ ਹੁਣ ਦਿੱਲੀ ਜੁੜੇ ਹੋਏ ਨੇ। ਦਿੱਲੀ ਸਰਕਾਰ ਬਣਾਉਣ ਵਾਸਤੇ ਝੂਠ ਮਾਰ ਕੇ ਮਤਲਬ ਦਿੱਲੀ ਲੋਕਾਂ ਨੂੰ ਉਲਝਾ ਰਹੇ ਨੇ। ਹਕੀਕਤ ਹੈ ਜਿਹੜੀ ਪੰਜਾਬ ਦੇ ਅੰਦਰ ਜਿਨ੍ਹਾਂ ਨੇ 1000 ਰੁਪਏ ਦਾ ਐਲਾਨ ਕਰਿਆ ਸੀ, ਸਿਹਤ ਸਹੂਲਤਾਂ ਦਾ ਐਲਾਨ ਕਰਿਆ ਸੀ, ਨਿਰਵਿਘਨ ਸਿਹਤ ਸਹੂਲਤਾਂ ਸਰਕਾਰੀ ਹਸਪਤਾਲਾਂ 'ਚ ਮਿਲਣਗੀਆਂ, ਉਹ ਤੇ ਹਲਕਾ ਐਮਐਲਏ ਦੀ ਵੀ ਨਿਖੇਧੀ ਕੀਤੀ ਗਈ ਹੈ ਇਸ ਗੱਲ 'ਚ ਕਿ ਹਾਲੇ ਤੱਕ ਮਤਲਬ ਹਸਪਤਾਲ ਦੇ ਅੰਦਰ ਕੋਈ ਵੀ ਉਸ ਕਿਸਮ ਦਾ ਇੰਤਜ਼ਾਮ ਨਹੀਂ। ਲੋਕਾਂ ਦੀ ਜਿਹੜੀ ਲੁੱਟ ਕੀਤੀ ਜਾ ਰਹੀ ਹੈ, ਇਹਦਾ ਵਿਰੋਧ ਕਰਨ ਲਈ ਮਜ਼ਦੂਰ, ਮੁਲਾਜ਼ਮ, ਬੇਰੁਜ਼ਗਾਰ, ਵੱਖ-ਵੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੇ ਇਹਦਾ ਸਾਰਾ ਪੁਤਲਾ ਸਾੜ ਕੇ ਵਿਰੋਧ ਕੀਤਾ ਤੇ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਹੈ, ਸਿਹਤ ਮੰਤਰੀ ਨੂੰ, ਵੀ ਆਉਣ ਵਾਲੇ ਸਮੇਂ 'ਚ ਵੀ ਜੇ ਕੋਈ ਐਸਐਮਓ ਤਲਵੰਡੀ ਸਾਬੋ ਜਾਂ ਕਿਤੇ ਹੋਰ ਵੀ ਲੁੱਟ ਦਾ ਕੇਂਦਰ ਬਣਾਊਗਾ ਤੇ ਇਹ ਲੋਕ ਇਕੱਠੇ ਹੋ ਕੇ ਇਸ ਤਰ੍ਹਾਂ ਹੀ ਵਿਰੋਧ ਕਰਦੇ ਰਹਿਣਗੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਅਧਿਕਾਰੀਆਂ ਦਾ ਸਾਥ ਦੇਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਲੁੱਟ ਕਰਨ ਵਾਲੀ ਤਲਵੰਡੀ ਸਾਬੋ ਦੀ ਐਸਐਮਓ ਮੁਰਦਾਬਾਦ।
ਓਏ ਤੂੰ ਉੱਠ ਕੇ ਰਾਤ ਫਿਰਨੀ ਦੁਨੀਆ ਗੜੀ ਆ ਮੇਰੇ। ਨਹੀਂ ਉੱਠ ਕੇ ਤੂੰ ਕਿਉਂ ਪੈਸੇ ਖਾਈ ਗਈ ਲੋਕਾਂ ਦੇ ਲੁੱਟ ਲੁੱਟ ਕੇ? ਹਾਏ, ਤੂੰ ਪੈਸੇ ਕਿਉਂ ਖਾ ਗਈ ਆ? ਕੀ ਜਲੂਸ ਕੱਢੀ ਜਾਂਦੀ ਆ ਬੈਂਡ ਤੇਰਾ?
ਭ੍ਰਿਸ਼ਟ ਐਸਐਮਓ ਤਲਵੰਡੀ ਸਾਬੋ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਅਧਿਕਾਰੀਆਂ ਦਾ ਸਾਥ ਦੇਣ ਵਾਲਾ ਤਲਵੰਡੀ ਸਾਬੋ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।